ਰੋਟਾ ਕਲਰਕ ਆਪਣੀਆਂ ਮਨਮਰਜ਼ੀਆਂ ਸਿੱਧਾ ਹੀ ਕਹਿੰਦਾ ਬਈ ਯਾਰ ਤੁਸੀਂ ਡਿਊਟੀ ਕਰਨੀ ਹੈ ਕਰੋ, ਮੈਂ ਤਾਂ ਆਪਣੀ ਮਰਜ਼ੀ ਕਰਾਂਗਾ। ਉਲਟਾ ਕਹਿੰਦਾ ਯਾਰ ਮੈਂ ਨਹੀਂ ਲਾਂਦਾ, ਜੋ ਤੁਸੀਂ ਕਰਨਾ ਕਰ ਲਓ। ਸਾਂਝਦਾਰੀ ਉੱਥੇ ਹੁੰਦੀ ਹੈ ਜਿਹੜਾ ਅਗਲਾ ਸਮਝੇ। ਜੇ ਆਪਾਂ ਇੱਕ ਦੂਜੇ ਗੱਲ ਨਹੀਂ ਸਮਝਣੀ ਤੇ ਉਹ ਤੇ ਫਿਰ ਅਸੀਂ ਤੇ ਵਿਰੋਧ ਹੀ ਕਰਾਂਗੇ।
ਚੰਡੀਗੜ੍ਹ ਡਿਪੂ ਦੀ ਹੀ ਸਟ੍ਰਾਈਕ ਹੈ ਜਾਂ ਬਾਕੀ ਵੀ ਡਿਪੂ ਨੇ ਜਿਹੜੇ ਬੰਦ ਨੇ?
ਸਾਡੇ ਮੇਨ ਨੇ ਪਟਿਆਲਾ ਚੰਡੀਗੜ੍ਹ, ਪਟਿਆਲਾ ਮੋਹਾਲੀ, ਬਠਿੰਡਾ, ਸਰਸਾ, ਡੱਬਵਾਲੀ, ਜੈਪੁਰ, ਦਿੱਲੀ, ਜਿਹੜੇ ਸਾਰੇ ਸਾਡੇ ਰੂਟ ਅੱਜ ਮਿਸ ਨੇ। ਅਸੀਂ ਆਪ ਬੋਲਣ ਲੱਗਿਆ ਸਪੀਕਰ ਦੇ ਅੱਗੇ ਸੰਗਣੇ ਆ ਵੀ ਅਸੀਂ ਯਾਰ ਇਦਾਂ ਬੋਲ ਸਕਦੇ ਹਾਂ ਜਿਵੇਂ ਬੋਲਦਾ ਤੁਹਾਡੇ ਪਿਓ ਦੀਆਂ ਗੱਡੀਆਂ ਨੇ। ਕਹਿਣ ਦਾ ਭਾਵ ਇਹੋ ਜਿਹੇ ਗੰਦੇ ਸ਼ਬਦ ਨੇ ਬੋਲੇ ਨੇ ਵੀ ਸੁਣਨ ਨੂੰ ਸਾਡੇ ਵੀ ਆਖਰ ਨੂੰ ਲਾਸਟ ਸਾਨੂੰ ਸਟੈਪ ਚੱਕਣਾ ਪਿਆ। ਤਾਂ ਅਸੀਂ ਆਉਣ ਵਾਲੇ ਕੱਲ ਸ਼ਾਮ ਨੂੰ ਸਾਰੇ ਡਿਪੂਆਂ ਦੇ ਵਿੱਚ ਲੈਟਰ ਦਿੱਤੇ ਜਾਣਗੇ ਤੇ ਆਉਣ ਨੂੰ ਕੱਲ ਨੂੰ ਸਾਰਾ ਪੰਜਾਬ ਬੰਦ ਕੀਤਾ ਜਾਏਗਾ।
ਸਤਿ ਸ਼੍ਰੀ ਅਕਾਲ। ਜਿਹੜੇ ਲੋਕ ਆਖਰ ਚੰਡੀਗੜ੍ਹ ਟੂ ਬਠਿੰਡਾ ਰੋਡ ਤੇ ਸਫ਼ਰ ਕਰਦੇ ਨੇ, ਯਾਨੀ ਕਿ ਪਟਿਆਲੇ ਦੀ ਗੱਲ ਕੀਤੀ ਜਾਵੇ, ਚਾਹੇ ਬਰਨਾਲਾ, ਚਾਹੇ ਅੱਗੇ ਬਠਿੰਡਾ, ਸੰਗਰੂਰ, ਇਹ ਤਮਾਮ ਰੂਟ ਨੇ ਜਿਹੜੇ ਉਹ ਅੱਜ ਹੋ ਸਕਦਾ ਤੁਹਾਨੂੰ ਪਰੇਸ਼ਾਨੀ ਹੋਵੇ ਬੱਸ ਲੈਣ ਦੇ ਵਿੱਚ। ਕਾਰਨ ਇਹ ਕਿ ਜਿਹੜੇ ਕੰਟਰੈਕਚੁਅਲ ਡਰਾਈਵਰ ਕੰਡਕਟਰ ਨੇਗੇ ਉਹਨਾਂ ਨੇ ਹੜਤਾਲ ਕਰਤੀ ਹੈ ਤੇ ਮਸਲਾ ਵਿਭਾਗ ਦੇ ਨਾਲ ਹੈਗਾ, ਪਰ ਉਹ ਕਹਿੰਦੇ ਵੀ ਜਿਹੜੀਆਂ ਵੀ ਗੱਡੀਆਂ ਚੱਲ ਰਹੀਆਂ ਨੇਗੇ ਅਸੀਂ ਉਹ ਬੰਦ ਕਰਾਂਗੇ, ਜਿੰਨੇ ਵੀ ਲੋਕ ਕੰਟਰੈਕਟ ਤੇ ਹੈਗੇ ਨੇ। ਮਸਲਾ ਹੈ ਕੀ ਹੈ ਕਿ ਕਾਹਦੇ ਕਰਕੇ ਲੱਗਦਾ ਉਹਨਾਂ ਨੂੰ ਵੀ ਆਖਰ ਸਾਡੀ ਸਮੱਸਿਆ ਹੈ। ਤਾਂ ਅੱਜ ਜੇ ਕਹੀਏ ਡਿਪੂਆਂ ਦੇ ਵਿੱਚ ਹਾਲਾਂਕਿ ਪ੍ਰੋਟੈਸਟ ਰੱਖਿਆ। ਬਾਈ ਇਹ ਚੰਡੀਗੜ੍ਹ ਡਿਪੂ ਦੀ ਹੀ ਸਟ੍ਰਾਈਕ ਹੈ ਜਾਂ ਬਾਕੀ ਵੀ ਡਿਪੂ ਨੇ ਜਿਹੜੇ ਬੰਦ ਨੇ?
ਪਹਿਲਾਂ ਤੇ ਅਸੀਂ ਸਾਰੀ ਪੰਜਾਬ ਦੀ ਜਨਤਾ ਤੋਂ ਮਾਫੀ ਚਾਹੁੰਦੇ ਹਾਂ ਕਿਉਂਕਿ ਸਾਨੂੰ ਇਹ ਮਜਬੂਰਨ ਸੰਘਰਸ਼ ਰੱਖਣਾ ਪਿਆ। ਇਹ ਸੰਘਰਸ਼ ਸਾਨੂੰ ਤਾਂ ਰੱਖਣਾ ਪਿਆ, ਇੱਕ ਅਸੀਂ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਹਾਂ ਤੇ ਸਾਡੇ ਕੱਚੇ ਮੁਲਾਜ਼ਮ ਅਸੀਂ ਤੇ ਪੱਕੇ ਮੰਨ ਲਓ ਜਿਹੜਾ ਰੋਟਾ ਕਲਰਕ ਲਾ ਰੱਖਿਆ ਉਹ ਸਾਡੇ ਤੇ ਧੱਕਾ ਕਰਦਾ ਕੱਚੇ ਮੁਲਾਜ਼ਮਾਂ ਤੇ। ਮੰਨ ਲਓ ਜਿਹੜਾ ਚੰਡੀਗੜ੍ਹ ਦਾ ਉਹਨੂੰ ਚੁੱਕ ਕੇ ਪਾਤੜਾਂ ਜਾਂ ਪਟਿਆਲੇ ਤੋਂ ਉਹਦੀ ਡਿਊਟੀ ਲਾ ਦੇਣੀ। ਕਹਿਣ ਦਾ ਭਾਵ ਮੰਨ ਲਓ ਅਗਲੀ 6 ਵਜੇ ਡਿਊਟੀ ਲੱਗੀ, ਉਹ ਕਿਹੜੇ ਹਿਸਾਬ ਨਾਲ ਜਾਏਗਾ? ਤੇ ਇਸ ਦੇ ਵਿਰੋਧ ਦੇ ਵਿੱਚ ਸਾਡੇ ਕਈ ਵਰਕਰਾਂ ਨੇ ਮੰਨ ਲਓ ਰੋਟਾ ਕਲਰਕ ਨੂੰ ਫੋਨ ਕਰਦਾ ਸਨ ਵੀ ਸਾਡੀ ਇਹ ਮਜਬੂਰੀ ਬਣ ਗਈ ਹੈ ਵੀ ਤੇ ਸਾਡੇ ਤੋਂ ਆਇਆ ਨਹੀਂ ਜਾਣਾ। ਬਕਾਇਦਾ ਉਸ ਨੂੰ ਇਹ ਤੇ ਕੀ ਕਹਿਣਾ, ਚੱਲ ਕੋਈ ਨਹੀਂ ਤੇਰੀ ਕਿਉਂਕਿ ਅਸਲ ਸਾਂਝਦਾਰੀ ਉੱਥੇ ਹੁੰਦੀ ਹੈ ਜਿਹੜਾ ਅਗਲਾ ਸਮਝੇ। ਮੰਨ ਲਓ ਅਫਸਰ ਉਹ ਵਧੀਆ ਮੰਨਿਆ ਜਾਏਗਾ ਇੱਕ ਦੂਜੇ ਦੀ ਗੱਲ ਸਮਝੇ। ਜੇ ਆਪਾਂ ਇੱਕ ਦੂਜੇ ਗੱਲ ਨਹੀਂ ਸਮਝਣੀ ਤੇ ਉਹ ਤੇ ਫਿਰ ਅਸੀਂ ਤੇ ਵਿਰੋਧ ਹੀ ਕਰਾਂਗੇ। ਮੰਨ ਲਓ ਵਰਕਰ ਤੇ ਫਿਰ ਵਿਰੋਧ ਹੀ ਕਰਨਗੇ ਅਫਸਰ ਦੇ ਖਿਲਾਫ।
ਤੇ ਰੂਟ ਕਿਹੜੇ ਕਿਹੜੇ ਡਿਸਟਰਬ ਹੋਏ ਨੇ ਅੱਜ ਜਿਵੇਂ ਤੁਸੀਂ?
ਮੰਨ ਲਓ ਜਿਹੜੇ ਰੂਟ ਸਾਡੇ ਮੇਨ ਨੇ ਪਟਿਆਲਾ ਚੰਡੀਗੜ੍ਹ, ਪਟਿਆਲਾ ਮੋਹਾਲੀ, ਬਠਿੰਡਾ, ਸਰਸਾ, ਡੱਬਵਾਲੀ, ਜੈਪੁਰ, ਦਿੱਲੀ, ਜਿਹੜੇ ਸਾਰੇ ਸਾਡੇ ਰੂਟ ਅੱਜ ਮਿਸ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਇਹਨੂੰ ਇਸੇ ਸੀਟ ਤੋਂ ਬਦਲਿਆ ਗਿਆ ਤਾਂ ਅਸੀਂ ਤਿੱਖਾ ਹੋਰ ਸੰਘਰਸ਼ ਕਰਾਂਗੇ, ਤਿੱਖੋ ਤਿੱਖਾ ਸੰਘਰਸ਼ ਕੀਤਾ ਜਾਏਗਾ।
ਕਿੰਨੇ ਕਿੰਨੇ ਕੁ ਤੁਹਾਡੇ ਇਹ ਠੇਕੇ ਵਾਲੇ ਮੁਲਾਜ਼ਮ ਨੇ, ਯਾਨੀ ਕਿ ਕਿੰਨੀਆਂ ਕੁ ਬੱਸਾਂ ਡਿਸਟਰਬ ਹੋਣਗੀਆਂ ਇਹਦੇ ਨਾਲ? ਤੇ ਦੂਜੇ ਪਾਸੇ ਇਹ ਹੈ ਵੀ ਕੋਈ ਤੁਹਾਡੀ ਮੀਟਿੰਗ ਹੋਈ ਡਿਪਾਰਟਮੈਂਟ ਦੇ ਨਾਲ ਵੀ ਭਾਈ ਚਲੋ ਕਈ ਵਾਰ ਹੁੰਦਾ ਵਾਦ ਵਿਵਾਦ ਹੋ ਜਾਂਦਾ, ਬਾਅਦ ਚ ਨਿਬੜ ਜਾਂਦੀ ਹੈ?
ਸਾਡੀ ਕੱਲ ਜੀਐਮ ਸਾਹਿਬ ਨਾਲ ਓਨਲੀ ਸਿਰਫ 5 ਮਿੰਟ ਮੀਟਿੰਗ ਵੀ, ਕਹਿਣ ਦਾ ਭਾਵ ਮੀਟਿੰਗ ਨਹੀਂ ਹੋਈ, ਗੱਲਬਾਤ ਹੀ ਹੋਈ ਹੈ। ਜੀਐਮ ਸਾਹਿਬ ਬਸ ਉੱਠ ਕੇ ਕਹਿਣ ਦਾ ਭਾਵ 5 ਮਿੰਟ ਗੱਲ ਕਰਕੇ ਕੋਈ ਨਹੀਂ ਸ਼ਾਮ ਨੂੰ ਮਿਲਦੇ ਆ। ਪਰ ਜੀਐਮ ਸਾਹਿਬ ਨੇ ਸਾਨੂੰ 2-3 ਵਜੇ ਦਾ ਭਰੋਸਾ ਦਿੱਤਾ ਵੀ 2-3 ਵਜੇ ਆ ਕੇ ਮੈਂ ਮੀਟਿੰਗ ਕਰਕੇ ਤੁਹਾਡਾ ਮਸਲਾ ਹੱਲ ਕੀਤਾ ਜਾਏਗਾ। ਅਸੀਂ ਉੱਥੇ ਜੀਐਮ ਸਾਹਿਬ ਅੱਗੇ ਵੀ ਪਿੱਟੇ ਵੀ ਜਨਾਬ ਸਾਡੇ ਵਰਕਰਾਂ ਦਿਨੋਂ ਦਿਨ ਧੱਕਾ ਹੁੰਦਾ ਜਾ ਰਿਹਾ ਹੈ, ਤਨਖਾਹਾਂ ਤੁਹਾਨੂੰ ਵੀ ਪਤਾ ਵੀ 10,000 ਰੁਪਏ ਤਨਖਾਹ ਦਿੰਦੇ ਪਏ ਹੋ ਤੇ ਵਰਕਰਾਂ ਨੇ ਜੇ ਦਿਨ ਰਾਤ ਮਿਹਨਤ ਕਰਕੇ ਵੀ ਉਹਨਾਂ ਦੇ ਪੱਲੇ ਕੋਈ ਨਹੀਂ ਪੈਣਾ, ਉਲਟਾ ਉਹਨਾਂ ਨੂੰ ਐਬਸੈਂਟ ਪਾਣਾ, ਜਾਂ ਇਦਾਂ ਰੂਟ ਡਿਸਟਰਬ ਕਰਨੇ, ਤੇ ਅਸੀਂ ਦੱਸੋ ਕਿਹੜੇ ਪਾਸੇ ਜਾਈਏ? ਤੇ ਜੀਐਮ ਸਾਹਿਬ ਵੱਲੋਂ ਭਰੋਸਾ ਦਿੱਤਾ ਗਿਆ ਵੀ ਮੈਂ 3 ਵਜੇ ਆ ਕੇ ਤੁਹਾਡੇ ਨਾਲ ਮੀਟਿੰਗ ਕਰਕੇ ਤੇ ਸਾਰਾ ਮਸਲਾ ਹੱਲ ਕੀਤਾ ਜਾਏਗਾ। ਬਕਾਇਦਾ ਸਾਡੀ ਐਮਡੀ ਸਾਹਿਬ ਨਾਲ 9 ਤਰੀਕ ਨੂੰ ਮੀਟਿੰਗ ਹੋਈ ਸੀ ਓਵਰਟਾਈਮ ਦੇ ਵਿਸ਼ੇ ਤੇ। ਓਵਰਟਾਈਮ ਦੇ ਵਿਸ਼ੇ ਤੇ ਇਹਨਾਂ ਜਿਹੜਾ ਮੰਨ ਲਓ ਪੁਰਾਣਾ ਰੋਟਾ ਸਾਡਾ ਡਿਊਟੀਆਂ ਦਾ ਚੱਲਦਾ ਸੀ, ਉਹਨਾਂ ਨੇ ਸਹਿਮਤੀ ਪ੍ਰਗਟਾਈ ਸੀ ਬਈ ਅਸੀਂ, ਕਿਉਂਕਿ ਜੀਐਮ ਸਾਹਿਬ ਦੇ ਘਰ ਦਾ ਘਰਾਓ ਅਸੀਂ ਉਸ ਟਾਈਮ ਰੱਖਿਆ ਸੀ ਤੇ ਅਸੀਂ ਉਹ ਪ੍ਰੋਗਰਾਮ ਪੋਸਟਪੋਨ ਕੀਤਾ ਇੱਕ ਐਮਡੀ ਸਾਹਿਬ ਦੀ ਮੀਟਿੰਗ ਤੇ। ਐਮਡੀ ਸਾਹਿਬ ਨੇ ਕਿਹਾ ਵੀ ਜਿਹੜਾ ਤੁਹਾਡਾ ਪੁਰਾਣਾ ਰੋਸਟਰ ਚੱਲਦਾ ਹੈ, ਉਹਦੇ ਮੁਤਾਬਕ ਜਿਹੜਾ ਤੁਸੀਂ ਓਵਰਟਾਈਮ ਬਣਾਇਆ ਉਹ ਦਿੱਤਾ ਜਾਏਗਾ। ਪਰ ਰੋਟਾ ਕਲਰਕ ਵੱਲੋਂ ਜਾਣ ਬੁੱਝ ਕੇ ਰੋਟੇਸ਼ਨ ਤੋੜ ਮੋੜ ਕਰਕੇ, ਪਤਾ ਨਹੀਂ ਹੁਣ ਜੀਐਮ ਸਾਹਿਬ ਇਹਨਾਂ ਨੂੰ ਸ਼ਹਿ ਦਿੰਦੇ ਨੇ, ਰੋਟਾ ਕਲਰਕ ਆਪਣੀਆਂ ਮਨਮਰਜ਼ੀਆਂ ਸਿੱਧਾ ਹੀ ਕਹਿੰਦਾ ਬਈ ਯਾਰ ਤੁਸੀਂ ਡਿਊਟੀ ਕਰਨੀ ਹੈ ਕਰੋ, ਮੈਂ ਤਾਂ ਆਪਣੀ ਮਰਜ਼ੀ ਕਰਾਂਗਾ। ਕਹਿੰਦਾ ਬਾਬ ਜੀਐਮ ਸਾਹਿਬ ਨੇ ਇਹਨੂੰ ਇੱਕ ਗੱਲ ਡਿਊਟੀ ਬਾਰੇ ਵੀ ਕਿਹਾ ਸੀ, ਉਲਟਾ ਕਹਿੰਦਾ ਯਾਰ ਮੈਂ ਨਹੀਂ ਲਾਂਦਾ, ਜੋ ਤੁਸੀਂ ਕਰਨਾ ਕਰ ਲਓ। ਫਿਰ ਸਾਨੂੰ ਸੰਘਰਸ਼ ਕਰਨਾ ਪਿਆ। ਅਸੀਂ ਪੰਜਾਬ ਦੀ ਜਨਤਾ ਤੋਂ ਵਾਰ-ਵਾਰ ਮਾਫੀ ਮੰਗਦੇ ਹਾਂ ਕਿਉਂਕਿ
ਇਹ ਫਿਰ ਤੁਸੀਂ ਚੰਡੀਗੜ੍ਹ ਡਿਪੂ ਦੀ ਇਕੱਲੇ ਦੀ ਉਹ ਕਰੀਏ ਜਾਂ ਬਾਕੀ ਵੀ ਜਿਹੜੇ ਡਿਪੂ ਵਿੱਚ ਆਉਂਦੇ ਨੇ ਰੂਟ ਦੇ ਵਿੱਚ, ਜੇ ਪਟਿਆਲੇ, ਬਰਨਾਲੇ, ਸੰਗਰੂਰ ਦੀ ਗੱਲ ਕਰੀਏ?
ਬਿਲਕੁਲ, ਸਾਡੀ ਜਿਹੜੀ ਜਥੇਬੰਦੀ ਹੈ 25 ਬਟਾ PRTC Punbus contract worker union 25/11 ਜਥੇਬੰਦੀ ਏ। ਜੇ ਮੰਨ ਲਓ ਸਾਡਾ ਇਹ ਮਸਲਾ ਹੱਲ ਜਾਂ ਇਸ ਰੋਟੇ ਕਲਰਕ ਤੇ ਕੋਈ ਕਾਰਵਾਈ ਜਾਂ ਇਹਨਾਂ ਦੀ ਸੀਟ ਨਹੀਂ ਚੇਂਜ ਕਰਦੇ, ਤਾਂ ਅਸੀਂ ਆਉਣ ਵਾਲੇ ਕੱਲ ਸ਼ਾਮ ਨੂੰ ਸਾਰੇ ਡਿਪੂਆਂ ਦੇ ਵਿੱਚ ਲੈਟਰ ਦਿੱਤੇ ਜਾਣਗੇ ਤੇ ਆਉਣ ਨੂੰ ਕੱਲ ਨੂੰ ਸਾਰਾ ਪੰਜਾਬ ਬੰਦ ਕੀਤਾ ਜਾਏਗਾ।
ਇੱਕ ਜੇ ਚੀਜ਼ ਹੋਰ ਕਹੀਏ ਕਿ ਜਿਵੇਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਕਨੈਕਟਰਾਂ ਡਰਾਈਵਰਾਂ ਦੇ, ਚਲੋ ਸਮੇਂ ਵਾਲੀ ਤਾਂ ਗੱਲ ਥੋੜੀ ਠੀਕ ਹੈ ਵੀ ਕੋਈ ਸਮਾਂ ਨਹੀਂ ਹੁੰਦਾ ਹੈਗਾ ਜਦੋਂ ਜਿਸ ਤਰ੍ਹਾਂ ਦੇ ਨਾਲ ਰੂਟ ਚੱਲਦੇ ਨੇਗੇ, ਚਲੋ ਉੱਥੇ ਤੁਹਾਨੂੰ ਇੱਕ ਓਵਰ ਟਾਈਮ ਦੀ ਰਹਿ ਜਾਂਦੀ ਆ, ਪਰ ਵੱਡੇ ਤੌਰ ਤੇ ਦੇਖਿਆ ਜਾਵੇ ਸਮੱਸਿਆ ਇਕੱਲੇ ਟਾਈਮ ਟੇਬਲ ਨੂੰ ਲੈ ਕੇ ਹੋਈ ਹੈ, ਡਿਊਟੀਆਂ ਲਾਉਣ ਨੂੰ ਲੈ ਕੇ ਹੋਈ ਹੈ, ਜਾਂ ਇਹ ਵੀ ਹੈ ਵੀ ਡਿਊਟੀਆਂ ਜਿਹੜੀਆਂ ਵੱਧ ਲੱਗਦੀਆਂ ਨੇ, ਜਾਂ ਕਈ ਵਾਰ ਹੁੰਦਾ ਇਹ ਹੈ ਵੀ ਜਿਵੇਂ ਤੁਸੀਂ ਕਿਹਾ ਵੀ ਵਾਪਸ ਆਉਣਾ ਹੀ ਮੁਸ਼ਕਲ ਹੋ ਜਾਂਦਾ, ਕਈ ਵਾਰ ਬੰਦਾ ਆਪਦੇ ਸਟੇਸ਼ਨ ਤੋਂ ਇੰਨੀ ਲੇਟ ਸਪੀਡ ਪਹੁੰਚਦਾ?
ਪਤਾ ਕਿ ਸਟੇਸ਼ਨ ਦੇ ਵੀ ਕੋਈ ਹੱਦ ਹੁੰਦੀ ਹੈ। ਮੰਨ ਲਓ ਆਪਾਂ ਰਾਤ ਨੂੰ ਅੱਜ ਨੂੰ ਅਗਲੇ ਨੂੰ ਵਰਕਰ ਨੂੰ 12 ਵਜੇ ਖਿਲਾਰ ਰਹੇ ਹਾਂ, ਕੱਲ ਨੂੰ ਫਿਰ 11:30 ਵਜੇ ਖਿਲਾਰ ਰਹੇ ਹਾਂ। ਕਹਿੰਦਾ ਵਾ ਜਦੋਂ ਪਾਣੀ ਸਿਰ ਦੇ ਉੱਪਰ ਦੀ ਲੰਘਣ ਲੱਗ ਜੇ ਤੇ ਫਿਰ ਸਾਨੂੰ ਸੰਘਰਸ਼ ਦੇ ਰਾਹ ਤੇ ਤੁਰਨਾ ਹੀ ਪੈਂਦਾ। ਮੰਨ ਲਓ ਜਿਵੇਂ ਸਵੇਰੇ ਅੱਜ ਵਰਕਰ ਦੀ ਰਾਤ, ਜਿਵੇਂ ਰਾਤ ਕੱਲ ਰੋਟਾ ਆਇਆ ਸੀ, ਵਰਕਰ ਇੱਥੋਂ 8:15 ਵਜੇ ਜਾ ਕੇ, ਕਹਿੰਦਾ ਬਾਬਾ ਤੁਹਾਨੂੰ ਪਤਾ ਜਾਮ ਬਹੁਤ ਲੱਗਦਾ ਹੈ, 10:30 ਅਗਲਾ ਪਟਿਆਲੇ ਪਹੁੰਚਿਆ, ਉਹਦੀ ਸਵੇਰੇ 7 ਵਜੇ ਡਿਊਟੀ ਸੁਨਾਮ ਤੋਂ ਲਾ ਰੱਖੀ ਵੀ ਰੋਟੇ ਕਲਰਕ ਨੂੰ ਖੁਦ ਪਤਾ ਸੀ ਵੀ ਗੱਡੀ ਇੰਨੇ ਵਜੇ ਪਹੁੰਚੇਗੀ ਤੇ ਇੰਨੇ ਵਜੇ ਉੱਥੇ ਪਹੁੰਚੇਗਾ। ਤੇ ਜਾਣ ਬੁੱਝ ਕੇ, ਕਹਿਣ ਦਾ ਭਾਵ ਜਾਣ ਬੁੱਝ ਕੇ ਤੰਗ ਪਰੇਸ਼ਾਨ ਕਰਨਾ ਇਹਦਾ ਅਸੀਂ ਬਹੁਤ ਇਹਨੂੰ ਬਹੁਤ ਵਾਰ ਪਹਿਲਾਂ ਸਮਝਾ ਵੀ ਚੁੱਕੇ ਸਾਂ ਤੇ ਵਰਕਰਾਂ ਨਾਲ ਐਡੀ ਗੰਦੀ ਸ਼ਬਦਾਵਲੀ ਬੋਲਦਾ ਸੀ। ਕਹਿਣ ਦਾ ਭਾਵ ਅਸੀਂ ਆਪ ਬੋਲਣ ਲੱਗਿਆ ਸਪੀਕਰ ਦੇ ਅੱਗੇ ਸੰਗਣੇ ਆ ਵੀ ਅਸੀਂ ਯਾਰ ਇਦਾਂ ਬੋਲ ਸਕਦੇ ਹਾਂ ਜਿਵੇਂ ਬੋਲਦਾ ਤੁਹਾਡੇ ਪਿਓ ਦੀਆਂ ਗੱਡੀਆਂ ਨੇ। ਕਹਿਣ ਦਾ ਭਾਵ ਇਹੋ ਜਿਹੇ ਗੰਦੇ ਸ਼ਬਦ ਇਹਨੇ ਬੋਲੇ ਨੇ ਵੀ ਸੁਣਨ ਨੂੰ ਸਾਡੇ ਵੀ ਆਖਰ ਨੂੰ ਲਾਸਟ ਸਾਨੂੰ ਸਟੈਪ ਚੱਕਣਾ ਪਿਆ।
Punjab Roadways ਵਾਲਾ ਜੇ ਪਨਬਸ ਵਾਲੇ ਵੀ ਨਾਲ ਨੇ ਤੁਹਾਡੇ ਕੰਟਰੈਕਟਰ ਮੁਲਾਜ਼ਮ ਜਾਂ ਤੁਹਾਡੇ ਇਕੱਲੇ PRTC?
ਨਹੀਂ, ਬਿਲਕੁਲ Punjab Roadways ਸਾਡੇ ਨਾਲ ਹੈ। ਜੇ ਮੰਨ ਲਓ ਸਾਡਾ ਮਸਲਾ ਨਹੀਂ ਹੁੰਦਾ ਹੱਲ, ਕੱਲ੍ਹ ਨੂੰ PRTC ਬੰਦ ਹੋਏਗੀ ਤੇ ਪਰਸੋਂ ਆਉਣ ਵਾਲੇ ਸਮੇਂ ਦੇ ਵਿੱਚ Punjab Roadways ਸਾਰੀ ਬੰਦ ਹੋਏਗੀ।
ਚਲੋ ਫਿਰ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਬੱਸਾਂ ਤੁਸੀਂ ਦੇਖ ਲਓ ਆਉਣ ਲੱਗੀਆਂ ਨੇਗੀਆਂ ਤੇ ਆਉਂਦੀਆਂ ਬੱਸਾਂ ਇਹ ਹੁਣ ਕਹਿੰਦੇ ਉਰੇ ਖੜਾਈ ਚੱਲਾਂਗੇ, ਖੜਾ ਕੇ ਇਹ ਤੋਂ ਬਾਅਦ ਦੇ ਵਿੱਚ ਇਹ ਜਾਣਗੀਆਂ ਨਹੀਂ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ। ਲਾਜ਼ਮੀ ਦੀ ਗੱਲ ਹੈ ਜਦੋਂ ਬੱਸਾਂ ਦੀ ਤਾਂ ਪਹਿਲਾਂ ਹੀ ਆਮਦ ਜਿਵੇਂ ਕਹਿ ਦਿੰਦੇ ਆ ਵੀ ਘੱਟ ਹੈ, ਪਰ ਜਿਉਂ-ਜਿਉਂ ਹੁਣ ਬੱਸਾਂ ਨੇਗੀਆਂ ਆਣ ਕੇ ਖੜਨੀਆਂ ਸ਼ੁਰੂ ਹੋਣਗੀਆਂ, ਭਾਵੇਂ ਇਹਦੇ ਵਿੱਚ ਜੇ ਕਹੀਏ ਕਿ ਸਿਰਫ ਕੰਟਰੈਕਚੁਅਲ ਮੁਲਾਜ਼ਮ ਨੇ, ਪਰ ਜਿਉਂ-ਜਿਉਂ ਆਖਰਕਾਰ ਸੜਕਾਂ ਤੇ ਬੱਸਾਂ ਦੀ ਆਮਦ ਘਟੂਗੀ ਤੇ ਦੂਜੇ ਪਾਸੇ ਕਿਹਾ ਜਾ ਸਕਦਾ ਕਿ ਲੋਕਾਂ ਵਾਸਤੇ ਪਰੇਸ਼ਾਨੀ ਲਾਜ਼ਮੀ ਜੀ ਗੱਲ ਹੈ। ਹੁਣ ਗੱਲ ਇਹ ਕਿ ਇਸ ਮਸਲੇ ਨੂੰ ਲੈ ਕੇ ਹੱਲ ਕਿੰਨੀ ਛੇਤੀ ਹੁੰਦਾ, ਕਿਉਂਕਿ ਜਿਵੇਂ ਦੇ ਨਾਲ ਜਥੇਬੰਦੀ ਨੇ ਧਰਨਾ ਲਾਇਆ ਤੇ ਉਹ ਕਹਿੰਦੇ ਕਿ ਉਦੋਂ ਤੱਕ ਸਾਡਾ ਮਸਲਾ ਨਹੀਂ ਹੱਲ ਹੋਊਗਾ ਜਦੋਂ ਤੱਕ ਕੋਈ ਕਾਰਵਾਈ ਐਕਸ਼ਨ ਹੈ ਜਿਹੜਾ ਉਹ ਨਹੀਂ ਹੁੰਦਾ ਹੈਗਾ, ਤਾਂ ਉਹਨਾਂ ਟਾਈਮ ਅਸੀਂ ਬੱਸਾਂ ਨਹੀਂ ਚਲਾਵਾਂਗੇ। ਕੁੱਲ ਮਿਲਾ ਕੇ ਲੋਕ ਜ਼ਰੂਰ ਆਪਸ 'ਚ ਇਹ ਗੱਲ ਸਾਂਝੀ ਕਰ ਲਿਓ, ਕਿਉਂਕਿ ਬਹੁਤ ਸਾਰੇ ਲੋਕ ਬਠਿੰਡਾ ਚੰਡੀਗੜ੍ਹ ਰੂਟ ਤੇ ਚੱਲਦੇ ਨੇ, ਵਿੱਚ ਬਰਨਾਲਾ ਆ ਜੇ, ਸੰਗਰੂਰ ਆ ਜੇ, ਪਟਿਆਲਾ ਆ ਜੇ, ਕਿਉਂਕਿ ਆਉਣ ਜਾਣ ਵਾਸਤੇ ਜਾਂ ਫਿਰ ਕਹੀਏ ਕੰਮਕਾਜੀ ਲੋਕ ਜਿਹੜੇ ਆਉਂਦੇ ਨੇਗੇ, ਤਾਂ ਉਹਨਾਂ ਨੂੰ ਪਰੇਸ਼ਾਨੀ ਜ਼ਰੂਰ ਹੋ ਸਕਦੀ ਹੈ ਕਿ ਜਦੋਂ 10 ਦੇ ਥਾਵੇਂ 4 ਬੱਸਾਂ ਚੱਲਣਗੀਆਂ ਜਾਂ 3 ਬੱਸਾਂ ਚੱਲਣਗੀਆਂ ਜਾਂ 5 ਚੱਲਣਗੀਆਂ, ਤਾਂ ਉਹਦੇ ਨਾਲ ਪਰੇਸ਼ਾਨੀ ਆਉਣੀ ਲਾਜ਼ਮੀ ਜਿਹੀ ਗੱਲ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮੀਤ ਸਿੰਘ, rozana spokesman TV, Chandigarh.